ਸਾਨੂੰ ਵਿੱਦਿਅਕ ਪ੍ਰਣਾਲੀਆਂ ਦਿੱਤੀਆਂ। ਔਰ ਇੱਕ ਕਿਤਾਬ ਹੈ ਇੰਡੀਜੀਅਸ ਐਜੂਕੇਸ਼ਨ ਆਫ ਪੰਜਾਬ, ਉਸ ਦੇ ਵਿੱਚ ਗੋਰਾ JW ਰਾਈਟਨਰ ਜਿਹੜਾ ਹੈ, ਉਹ ਇਹ ਗੱਲ ਲਿਖਦਾ ਹੈ ਵੀ ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕੀਤਾ 1849 ਦੇ ਵਿੱਚ, ਉਸ ਮੌਕੇ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਗਿਣਤੀ 88% ਦੇ ਕਰੀਬ ਸੀ। ਭਾਵ ਲਿਟਰੇਸੀ ਰੇਟ ਜਿਹੜਾ ਅੱਜ ਘੱਟ ਹੈ, ਅੱਜ ਤੋਂ 200 ਸਾਲ ਪਹਿਲਾਂ ਸਾਡੇ ਲੋਕ ਜ਼ਿਆਦਾ ਪੜ੍ਹੇ ਲਿਖੇ ਸੀ। ਉਸ ਮੌਕੇ ਇਕੱਲੇ ਲਾਹੌਰ ਦੇ ਵਿੱਚ 50 ਸਕੂਲ ਸੀ ਔਰ ਉਹਨਾਂ ਦੇ ਵਿੱਚ ਇਹੋ ਜਿਹੇ ਕਾਨੂੰਨ ਕਾਇਦੇ ਵੀ ਜੇ 50 ਬੱਚਿਆਂ ਤੋਂ ਵੱਧ ਹੈ, 51ਵੇਂ ਬੱਚੇ ਵਾਸਤੇ ਇੱਕ ਵੱਖਰੀ ਜਮਾਤ ਲੱਗੂਗੀ। ਉੱਥੇ ਜਿਹੜੇ ਆਰਟ ਦੇ ਸਕੂਲ, ਭਾਵ ਕਲਾ ਦੇ ਸਕੂਲ ਵੱਖਰੇ। ਮਹਾਰਾਜਾ ਰਣਜੀਤ ਸਿੰਘ ਆਪ ਕੋਰਾ ਅਨਪੜ੍ਹ ਸੀ, ਉਹ ਕੋਲੋਂ ਪੜ੍ਹਿਆ ਨਹੀਂ ਗਿਆ, ਪਰ ਉਹਨੇ ਇੱਕ ਸੁਪਨਾ ਵੇਖਿਆ ਵੀ ਜੇ ਮੈਂ ਨਹੀਂ ਪੜ੍ਹ ਸਕਿਆ, ਇਹ ਰਾਜ ਭਾਗ ਜਿਹਦੀ ਸੇਵਾ ਮੈਨੂੰ।